ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੋਂ ਆਖਦੇ ਨੇ ਹੰਗ ਖਾਂ ਨੂੰ ਬੋਲ ਕੇ, ਗੁਰੂ ਬਾਜਾਂ ਵਾਲੇ ਦਾ ਸਮੇਂ ਦਤਾਰ। ਅੱਗੋਂ ਆਖਦੇ ਨੇ ਹੰਗ ਖਾਂ ਨੂੰ ਬੋਲ ਕੇ, ਗੁਰੂ ਬਾਜਾਂ ਵਾਲੇ ਦਾ ਸਮੇਂ ਦਤਾਰ।
ਅੱਜ ਲੋੜ ਹੈ ਤੁਸਾਂ ਦੀ ਸਾਨੂੰ ਸੱਜਣਾ, ਅੱਜ ਲੋੜ ਹੈ, ਲੋੜ ਹੈ ਤੁਸਾਂ ਦੀ ਸਾਨੂੰ ਸੱਜਣਾ, ਔਖੇ ਵੇਲੇ ਆਉਂਦੇ ਕੰਮ ਦਿਲਦਾਰ। ਅੱਜ ਲੋੜ ਹੈ ਤੁਸਾਂ ਦੀ ਸਾਨੂੰ ਸੱਜਣਾ, ਔਖੇ ਵੇਲੇ ਕੰਮ ਆਉਂਦੇ ਦਿਲਦਾਰ।
ਉਹ ਦੇਖੇ ਵਿਰਲੇ ਸਿੱਧਕ ਇੱਥੇ ਪਾਲਦੇ ਬਈ, ਦੇਖੇ ਵਿਰਲੇ ਵਿਰਲੇ ਸਿੱਧਕ ਇੱਥੇ ਪਾਲਦੇ, ਬਹੁਤੇ ਛੱਡ ਜਾਂਦੇ ਅੱਧ ਵਿਚਕਾਰ।
ਹਾਂ
ਦੇਖੇ ਵਿਰਲੇ ਸਿੱਧਕ ਇੱਥੇ ਪਾਲਦੇ, ਬਹੁਤੇ ਛੱਡ ਜਾਂਦੇ ਅੱਧ ਵਿਚਕਾਰ।
ਪੈਂਦਾ ਸੂਲਾਂ ਦੇ ਵਿਛਾਉਣਿਆਂ ਤੇ ਲੇਟਣਾ, ਪੈਂਦਾ ਸੂਲਾਂ ਦੇ ਸੂਲਾਂ ਦੇ ਵਿਛਾਉਣਿਆਂ ਤੇ ਲੇਟਣਾ, ਸਿੱਖੀ ਤਿੱਖੀ ਐ ਖੰਡੇ ਦੀ ਧਾਰ। ਪੈਂਦਾ ਸੂਲਾਂ ਦੇ ਵਿਛਾਉਣਿਆਂ ਤੇ ਲੇਟਣਾ, ਸਿੱਖੀ ਤਿੱਖੀ ਐ ਖੰਡੇ ਦੀ ਧਾਰ।
ਉਹ ਤੇਰਾ ਨਾਮ ਛੇਵੇਂ ਪਾਤਸ਼ਾਹ ਨੇ ਰੱਖਿਆ ਸੀ, ਤੇਰਾ ਨਾਮ ਬਈ ਨਾਮ ਛੇਵੇਂ ਪਾਤਸ਼ਾਹ ਨੇ ਰੱਖਿਆ, ਮੁਖੋਂ ਆਖਿਆ ਵੀਰ ਬਲਕਾਰ। ਤੇਰਾ ਨਾਮ ਛੇਵੇਂ ਪਾਤਸ਼ਾਹ ਨੇ ਰੱਖਿਆ, ਮੁਖੋਂ ਆਖਿਆ ਵੀਰ ਬਲਕਾਰ।
ਤੇਰੇ ਉੱਤੇ ਹੈ ਭਰੋਸਾ ਬੜਾ ਦੋਸਤਾ, ਤੇਰੇ ਉੱਤੇ ਹੈ, ਤੇਰੇ ਉੱਤੇ ਹੈ ਭਰੋਸਾ ਬੜਾ ਦੋਸਤਾ, ਹੱਦੋਂ ਵੱਧ ਮੈਨੂੰ ਤੇਰਾ ਇਤਵਾਰ। ਤੇਰੇ ਉੱਤੇ ਹੈ ਭਰੋਸਾ ਬੜਾ ਦੋਸਤਾ, ਤੇਰੇ ਉੱਤੇ ਮੈਨੂੰ ਹੱਦੋਂ ਵੱਧ ਇਤਵਾਰ।
ਹੋ ਇੱਕ ਜ਼ਖਮੀ ਤੁਸਾਂ ਦੇ ਕੋਲੇ ਛੱਡਣਾ ਜੀ, ਇੱਕ ਜ਼ਖਮੀ ਜ਼ਖਮੀ ਤੁਸਾਂ ਦੇ ਕੋਲੇ ਛੱਡਣਾ, ਜਿਹਦੇ ਨਾਲ ਸਾਡਾ ਜਿਗਰੀ ਪਿਆਰ। ਇੱਕ ਜ਼ਖਮੀ ਤੁਸਾਂ ਦੇ ਕੋਲੇ ਛੱਡਣਾ, ਜਿਹਦੇ ਨਾਲ ਸਾਡਾ ਜਿਗਰੀ ਪਿਆਰ।
ਹੋਇਆ ਜ਼ਖਮੀ ਮੈਦਾਨ ਜੰਗ ਜੂਝਦਾ ਵੀ, ਹੋਇਆ ਜ਼ਖਮੀ ਜ਼ਖਮੀ ਮੈਦਾਨੇ ਜੰਗ ਜੂਝਦਾ, ਫੱਟ ਬੈਰੀਆਂ ਦੇ ਝੱਲ ਕੇ ਹਜ਼ਾਰ। ਹੋਇਆ ਜ਼ਖਮੀ ਮੈਦਾਨੇ ਜੰਗ ਜੂਝਦਾ, ਫੱਟ ਬੈਰੀਆਂ ਦੇ ਝੱਲ ਕੇ ਹਜ਼ਾਰ।
ਹੋ ਜਿਹਨੇ ਹਾਥੀਆਂ ਨੂੰ ਪਿੱਛੇ ਧੱਕ ਮੋੜਿਆ ਬਈ, ਜਿਹਨੇ ਹਾਥੀਆਂ ਹਾਥੀਆਂ ਨੂੰ ਪਿੱਛੇ ਧੱਕ ਮੋੜਿਆ, ਲੋਹਾ ਮੰਨਦਾ ਹੈ ਕੁੱਲ ਸੰਸਾਰ। ਜਿਹਨੇ ਹਾਥੀਆਂ ਨੂੰ ਪਿੱਛੇ ਧੱਕ ਮੋੜਿਆ, ਲੋਹਾ ਮੰਨਦਾ ਹੈ ਕੁੱਲ ਸੰਸਾਰ।
ਬਈ ਜਿਹਦੇ ਨਾਮ ਤੋਂ ਪਹਾੜੀ ਰਾਜੇ ਕੰਬਦੇ, ਬਈ ਜਿਹਦੇ ਨਾਮ ਤੋਂ ਨਾਮ ਤੋਂ ਪਹਾੜੀ ਰਾਜੇ ਕੰਬਦੇ, ਅੱਜ ਜ਼ਖਮਾਂ ਨੇ ਕਰਤਾ ਲਾਚਾਰ। ਜਿਹਦੇ ਨਾਮ ਤੋਂ ਪਹਾੜੀ ਰਾਜੇ ਕੰਬਦੇ, ਅੱਜ ਜ਼ਖਮਾਂ ਨੇ ਕਰਤਾ ਲਾਚਾਰ।
ਵੈਦ ਸਦਕੇ ਕਰਾ ਲੈ ਇਲਾਜ ਇਸ ਦਾ, ਵੈਦ ਸਦਕੇ ਕਰਾ ਲੈ ਇਲਾਜ ਇਸ ਦਾ, ਜੇ ਤਾਂ ਬਚਦਾ ਬਚਾ ਲੈ ਸਰਦਾਰ। ਵੈਦ ਸਦਕੇ ਕਰਾ ਲੈ ਇਲਾਜ ਇਸ ਦਾ, ਜੇ ਤਾਂ ਬਚਦਾ ਬਚਾ ਲੈ ਸਰਦਾਰ।
ਭੌਰ ਲਾ ਜਵੇ ਉਡਾਰੀ ਸੱਚ ਖੰਡ ਨੂੰ, ਭੌਰ ਲਾ ਜਵੇ, ਲਾ ਜਵੇ ਉਡਾਰੀ ਸੱਚ ਖੰਡ ਨੂੰ, ਇਹਦਾ ਕਰ ਦੇਵੀਂ ਦੇ ਸੰਸਕਾਰ। ਭੌਰ ਲਾ ਜਵੇ ਉਡਾਰੀ ਸੱਚ ਖੰਡ ਨੂੰ, ਇਹਦਾ ਕਰ ਦੇਵੀਂ ਦੇ ਸੰਸਕਾਰ।
ਹੋ ਸਾਡੇ ਕੋਲ ਨੀ ਵਕਤ ਰੁਕ ਜਾਣ ਦਾ ਬਈ, ਸਾਡੇ ਕੋਲ ਨੀ, ਕੋਲੇ ਨੀ ਵਕਤ ਰੁਕ ਜਾਣ ਦਾ, ਸੇਵਾ ਸਾਂਭ ਲਾ ਤੇ ਹੋ ਜਾ ਹੁਸ਼ਿਆਰ। ਸਾਡੇ ਕੋਲੇ ਨੀ ਵਕਤ ਰੁਕ ਜਾਣ ਦਾ, ਸੇਵਾ ਸਾਂਭ ਲਾ ਤੇ ਹੋ ਜਾ ਹੁਸ਼ਿਆਰ।
ਵਾਰਾਂ ਤੇਰੀਆਂ ਬਰਾੜ ਲਿਖ ਗਾਉਣਗੇ, ਵਾਰਾਂ ਤੇਰੀਆਂ ਤੇਰੀਆਂ ਬਰਾੜ ਲਿਖ ਗਾਉਣਗੇ, ਸਾਰਾ ਕਰੂਗਾ ਜਹਾਨ ਸਤਕਾਰ।
ਵਾਰਾਂ ਤੇਰੀਆਂ ਬਰਾੜ ਲਿਖ ਗਾਉਣਗੇ, ਸਾਰਾ ਕਰੂਗਾ ਜਹਾਨ ਸਤਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।